ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਗਲਾ ਡਿਜ਼ਾਈਨ ਕਰਨ। ਆਹ ਆਪਣਾ ਕਾਟਨ ਦਾ ਮੈਚਿੰਗ ਸੂਟ ਆ, ਕਮੀਜ਼ ਕਲੋਈਆਂ ਵਗੈਰਾ ਪਾ ਕੇ ਆਪਾਂ ਤਿਆਰ ਕਰ ਲਿਆ। ਤੇ ਆਹ ਵਾਲੀ ਹੈਗੀ ਹੈ ਸੈਲਫ ਪ੍ਰਿੰਟ ਦੀ, ਇਹਦੇ ਨਾਲ ਸਲਵਾਰ। ਤੇ ਆਹ ਆਪਾਂ ਰੈਡੀਮੇਡ ਗਲਾ ਲਿਆ, ਕਟਿੰਗ ਕੀਤਾ ਹੋਇਆ, ਕੱਟ ਵਰਕ ਕੀਤਾ ਹੋਇਆ ਗਲੇ ਤੇ, ਖਟਾਮ ਵਾਲਾ ਖਟਾਮ ਬਣਿਆ। ਤੇ ਇਹਨੂੰ ਆਪਾਂ ਡਿਜ਼ਾਈਨ ਕਰਨਾ, ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਡਿਜ਼ਾਈਨ ਕਰਾਂਗੇ। ਇਹ ਗਲੇ ਜੀ ਇਹ ਘਰੇ ਵੀ ਆਪਾਂ ਕਟਿੰਗ ਕਰ ਸਕਦੇ ਹਾਂ ਤੇ ਆਪਾਂ ਰੈਡੀਮੇਡ ਵੀ ਕਟਿੰਗ ਕਰ ਕੀਤੇ ਕਤਾਈ ਮਿਲ ਜਾਂਦੇ। ਆਪਾਂ ਪਹਿਲੀ ਵਾਰ ਰੈਡੀਮੇਡ ਗਲਾ ਪਾ ਰਹੇ ਹਾਂ, ਨਹੀਂ ਮੈਂ ਖੁਦ ਹੀ ਕਟਿੰਗ ਕਰਦੀ ਹੁੰਦੀ, ਅੱਜ ਮੈਂ ਰੈਡੀਮੇਡ ਬਣਾ ਰਹੀ ਹਾਂ ਗਲਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਇਹਦੇ ਸਲਵਾਰ ਵਾਲੇ ਕੱਪੜੇ ਦੇ ਉੱਪਰ ਲਾ ਲੈਂਦੇ ਹਾਂ ਗਲੇ ਨੂੰ ਪ੍ਰੈਸ ਨਾਲ, ਫਿਰ ਬਣਾ ਕੇ ਦਿਖਾਉਣੇ ਆ ਤੁਹਾਨੂੰ। ਤੇ ਨਾਲ ਆਪਾਂ ਆਹ ਵਾਲੀ ਲੈਸ ਵੀ ਲਾਵਾਂਗੇ। ਗਲਾ ਨਾ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਕੱਪੜੇ ਤੇ ਲਾ ਲਿਆਂਦਾ। ਹੁਣ ਇਹਨੂੰ ਆਪਾਂ ਲੈਸ ਨਾਲ ਡਿਜ਼ਾਈਨ ਕਰਦੇ ਹਾਂ ਬਾਹਰੋਂ। ਇਹਨੂੰ ਆਪਾਂ ਬਾਹਰਲੀ ਸਾਈਡ ਉਲਟਾਉਣਾ ਗਲੇ ਨੂੰ, ਅੰਦਰ ਨੂੰ ਨਹੀਂ ਬਣਾਉਣਾ ਗਲੇ ਨੂੰ, ਬਾਹਰਲੀ ਸਾਈਡ ਉਲਟਾਵਾਂਗੇ। ਇਸ ਤਰ੍ਹਾਂ ਨਾ ਇਹਨੂੰ ਸਾਈਡਾਂ ਤੇ ਮੋੜ ਕੇ ਅੰਦਰਲੇ ਪਾਸੇ ਤੇ ਆਹ ਲੈਸ ਲਾ ਦਿੰਦੇ ਆਪਾਂ। ਲੈਸ ਜਿੰਨੀ ਜਿੰਨੀ ਆਪਾਂ ਰੱਖਣੀ ਆ ਉਨੀ ਉਨੀ ਰੱਖਾਂਗੇ ਤੇ ਫਿਰ ਇਹਦੇ ਤੇ ਸਿਲਾਈ ਲਾਵਾਂਗੇ। ਇਹ ਸਿਲਾਈ ਆਪਾਂ ਉਧੇੜਨੀ ਨਹੀਂ, ਉਸੇ ਤਰ੍ਹਾਂ ਹੀ ਲਾਵਾਂਗੇ, ਲੈਸ ਦੇ ਨਾਲ ਪੱਕੀ ਸਿਲਾਈ ਲੱਗ ਜੂਗੀ। ਇਸ ਤਰ੍ਹਾਂ ਨਾਲ ਨਾਲ ਲਾਈ ਜਾਵਾਂਗੇ। ਇਸ ਤਰ੍ਹਾਂ ਹੌਲੀ ਹੌਲੀ ਆਸਤੇ ਆਸਤੇ ਸਿਲਾਈ ਲਾ ਲਾਂਗੇ ਆਪਾਂ। ਜਦੋਂ ਇੱਥੋਂ ਹੁਣ ਮੋੜ ਤੋਂ ਆਪਾਂ ਲਾਉਣੀ ਨਾ ਸਿਲਾਈ, ਥੱਲੇ ਵੇਖ ਕੇ ਬੁਕਰਮ ਉਸ ਹਿਸਾਬ ਨਾਲ ਕਟਿੰਗ ਕਰ ਦੇਣੀ, ਕੱਟ ਲਾ ਦੇਣੇ ਛੋਟੇ ਛੋਟੇ। ਫਿਰ ਇਸ ਤਰ੍ਹਾਂ ਆਪਾਂ ਮੋੜ ਲਾਂਗੇ ਇਹਨੂੰ। ਮੋੜਨਾ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਨਾਲ ਨਾਲ ਆ ਕੱਪੜੇ ਨੂੰ। ਇੱਥੋਂ ਜਿਵੇਂ ਆਪਣੇ ਗਲੇ ਦੀ ਸ਼ੇਪ ਹੈਗੀ ਉਸ ਸ਼ੇਪ 'ਚ ਆਪਾਂ ਮੋੜ ਦਾਂਗੇ।
ਇਸ ਤਰ੍ਹਾਂ ਹੁਣ ਇਹੀ ਸਿਲਾਈ ਆਪਾਂ ਇੱਧਰ ਨੂੰ ਲੈ ਜਾਵਾਂਗੇ। ਇਹ ਥੋੜ੍ਹਾ ਜਿਹਾ ਕੰਮ ਬਰੀਕੀ ਵਾਲਾ ਹੁੰਦਾ, ਹੌਲੀ ਹੌਲੀ ਆਪਾਂ ਸਿਲਾਈ ਹੁੰਦਾ। ਤੁਹਾਨੂੰ ਵੀ ਪੂਰੀ ਦੱਸੀਦਾ, ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਜੇ ਕੋਈ ਵੀ ਚੀਜ਼ ਦੀ ਤੁਸੀਂ ਸਮਝ ਨਹੀਂ ਲੱਗਦੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਜਿਹੜੀ ਉੱਪਰ ਕੱਪੜਾ ਮੋੜਦੇ ਆ ਜਦੋਂ ਆਪਾਂ ਨੈੱਟ ਦੀ ਲੈਸ ਲਗਾਉਣੇ ਆ, ਤੇ ਵੀ ਸਾਡੇ ਤੋਂ ਵਲ ਪੈ ਜਾਂਦਾ। ਤੁਸੀਂ ਭੈਣ ਉੱਪਰ ਵਾਲਾ ਕੱਪੜਾ ਨਾ ਖਿੱਚੋ ਨਾ, ਜਮਾਂ ਵੀ ਬਿਲਕੁਲ ਵੀ ਨਹੀਂ ਖਿੱਚਣਾਗਾ। ਜਦੋਂ ਆਪਾਂ ਇੱਕ ਲੈਸ ਤੇ ਸਿਲਾਈ ਲਾ ਲੈਂਦੇ, ਇੱਕ ਜਦੋਂ ਉੱਪਰ ਸਿਲਾਈ ਲਾਉਣੇ ਆ ਨਾ, ਕੱਪੜਾ ਮੋੜ ਕੇ ਜਦੋਂ ਆਪਾਂ ਖਿੱਚ ਲੈਂਦੇ ਆ, ਉਹਦੇ ਨਾਲ ਫਿਰ ਆਪਣੇ ਜਿਹੜੇ ਆ ਵਲ ਪੈਣ ਲੱਗ ਜਾਂਦੇ ਆ, ਵੱਧ ਜਾਂਦਾ ਕੱਪੜਾ ਉੱਪਰਲਾ। ਖਿੱਚੋ ਨਾ ਤੁਸੀਂ, ਆਸਤੇ ਆਸਤੇ ਸਿਲਾਈ ਲਾਈ ਚੱਲੋ, ਫਿਰ ਵਧੀਆ ਸਿਲਾਈ ਲੱਗੂਗੀ ਆਪਣੀ। ਇਸ ਤਰ੍ਹਾਂ ਹੁਣ ਉਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੇ ਲਾ ਲੈਂਦੇ ਹਾਂ ਲੈਸ। ਫਾਲਤੂ ਲੈਸ ਕਰ ਦਾਂਗੇ ਇੱਥੋਂ ਕਟਿੰਗ। ਜਿੰਨੇ ਰੰਗ ਆਪਣੇ ਕਮੀਜ਼ 'ਚ ਆ, ਉਨੇ ਆਪਣੀ ਲੈਸ 'ਚ ਆ। ਆਹ ਦੇਖੋ ਜੀ, ਇਸ ਤਰ੍ਹਾਂ ਲੱਗ ਗਈ ਲੈਸ। ਆਹ ਗਲਾ ਆਪਣਾ, ਗਲਾ ਥੋੜ੍ਹਾ ਜਿਹਾ ਮੈਂ ਵੱਡਾ ਰੱਖਣਾ, ਤਾਂ ਕਰਕੇ ਮੈਂ ਉੱਪਰ ਕੱਪੜਾ ਛੱਡ ਲਿਆ ਸੀ। ਇਹਨੂੰ ਇਸ ਤਰ੍ਹਾਂ ਨਾ ਦੂਹਰਾ ਫੋਲਡ ਕਰਕੇ ਇਹਦੇ ਉੱਪਰੋਂ ਕਟਿੰਗ ਕਰ ਲਾਂਗੇ। ਥੋੜ੍ਹਾ ਜਿਹਾ ਵੱਧ ਘੱਟ ਕੱਪੜਾ ਜਿਹੜਾ ਸੈਂਟਰ 'ਚ ਇਸ ਤਰ੍ਹਾਂ ਟੱਕ ਲਾ ਦਾਂਗੇ। ਹੁਣ ਆਪਾਂ ਇਹ ਗਲਾ ਕਮੀਜ਼ ਦੇ ਪੁੱਠੇ ਪਾਸੇ ਲਾਉਣਾ ਇਸ ਤਰ੍ਹਾਂ। ਪਹਿਲਾਂ ਆਪਾਂ ਨਾ ਇੱਕ ਸਿਲਾਈ ਸੈਂਟਰ ਦੇ ਵਿੱਚ ਲਾ ਲਾਂਗੇ ਇਸ ਤਰ੍ਹਾਂ, ਕਰੀਜ਼ ਨੂੰ ਸੇਧ ਨੂੰ ਰੱਖ ਕੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਸਿਲਾਈ ਲਾ ਲਾਂਗੇ ਤਾਂ ਕਿ ਆਪਣਾ ਗਲਾ ਹਿੱਲੇ ਨਾ। ਇੱਥੇ ਤੁਸੀਂ ਵੇਖ ਲੈਣਾ ਵੀ ਕਰੀਜ਼ ਕਿੱਥੋਂ ਤੱਕ ਆਉਂਦੀ ਹੈ ਆਪਣੀ, ਉਸ ਹਿਸਾਬ ਨਾਲ ਸਿਲਾਈ ਲਾਉਣੀ ਗਲੇ। ਹੁਣ ਆਪਾਂ ਇੱਧਰੋਂ ਹੀ ਇੱਥੋਂ ਗਲਾ ਬਣਾਉਣ ਲੱਗ ਜਾਂਗੇ। ਜਿਹੜੇ ਕੱਟ ਆਪਣੇ ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾਵਾਂਗੇ ਹੌਲੀ ਹੌਲੀ, ਫਿਰ ਵਧੀਆ ਸਫਾਈ ਨਾਲ ਆਪਣੇ ਜਿਹੜੇ ਕਟਾਵਾਂ ਬਣਨਗੇ। ਕਾਹਲੀ ਨਹੀਂ ਕਰਨੀ ਤੁਸੀਂ, ਕੋਈ ਵੀ ਕੰਮ ਕਰਨਾ ਜਦੋਂ ਹੌਲੀ ਹੌਲੀ ਆਸਤੇ ਆਸਤੇ ਸਫਾਈ ਨਾਲ ਕਰੋ। ਇਸ ਤਰ੍ਹਾਂ ਨਾਲ ਨਾਲ ਇਹਦੇ ਬੁਕਰਮ ਦੇ ਹੌਲੀ ਹੌਲੀ ਸਿਲਾਈ ਲਾ ਲਓ। ਸਿਲਾਈ ਉੱਪਰ ਨਾ ਚੜ੍ਹਨ ਦਿਓ ਕਟਾਵਾਂ ਦੇ, ਫਿਰ ਆਪਣੇ ਜਿਹੜੇ ਕਟਾਵਾਂ ਸਫਾਈ ਨਾਲ ਨਿਕਲਣਗੇ।
ਜੇ ਤੁਹਾਨੂੰ ਮੇਰੇ ਡਿਜ਼ਾਈਨ, ਤਰੀਕਾ ਮੇਰਾ ਵਧੀਆ ਲੱਗਦਾ ਹੁੰਦਾ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ। ਤੁਸੀਂ ਬਹੁਤ ਸਪੋਰਟ ਕੀਤੀ ਹੈ ਮੇਰੀ, ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਵੀ ਕਰਦੀਆਂ, ਇਸੇ ਤਰ੍ਹਾਂ ਹੀ ਕਰਦੀਆਂ ਰਹਿਣ। ਤੁਹਾਡੇ ਕਮੈਂਟ ਵੀ ਮੈਨੂੰ ਹੌਸਲਾ ਦਿੰਦੇ ਆ, ਹੌਸਲਾ ਮਿਲਦਾ ਆਪਾਂ ਨੂੰ ਵੀ ਆਪਾਂ ਕਿਸੇ ਨੂੰ ਕੁਛ ਸਿਖਾ ਰਹੇ ਹਾਂ। ਠੀਕ ਹੈ, ਇੱਧਰਲੀ ਸਾਈਡ ਤੇ ਇੱਕ ਸਿਲਾਈ ਲਾ ਲਈ ਆਪਾਂ। ਹੁਣ ਆਪਾਂ ਇੱਧਰੋਂ ਜਿਹੜੀ ਸਿਲਾਈ ਉਹ ਉੱਪਰ ਤੋਂ ਲਾਉਣ ਲੱਗ ਜਾਂਗੇ ਇੱਥੋਂ ਨਾਲ ਨਾਲ ਇਹਦੇ। ਇਸ ਤਰ੍ਹਾਂ ਜਦੋਂ ਕਟਾਂ ਦੇ ਵਿੱਚੋਂ ਚੁੰਡ ਚੋਂ ਮੋੜਨੀ ਹੈ ਨਾ ਆਪਾਂ ਸਿਲਾਈ, ਉਦੋਂ ਸੂਈ ਤੁਸੀਂ ਵਿੱਚ ਰੱਖ ਕੇ ਮੋੜੋ, ਫਿਰ ਜਿਹੜੀ ਆਪਣੀ ਚੁੰਡ ਆ ਨਾ ਉਹ ਖਰਾਬ ਨਹੀਂ ਹੁੰਦੀ, ਇੱਧਰ ਉੱਧਰ ਨਹੀਂ ਸਿਲਾਈ ਜਾਂਦੀ। ਇਸ ਤਰ੍ਹਾਂ ਇੱਥੋਂ ਆਪਾਂ ਸ਼ੁਰੂ ਕੀਤੀ ਸੀ ਸਿਲਾਈ, ਇੱਥੋਂ ਤੱਕ ਆ ਗਈ। ਹੁਣ ਆਪਾਂ ਮੋੜ ਕੇ ਥੋੜ੍ਹੀ ਜਿਹੀ ਲਾ ਦਾਂਗੇ ਤਾਂ ਕਿ ਕੰਮ ਪੱਕਾ ਹੋ ਜੇ। ਠੀਕ ਹੈ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਗਲੇ ਨੂੰ ਕਟਿੰਗ ਕਰ ਦਾਂਗੇ। ਪਹਿਲਾਂ ਉੱਪਰਲੇ ਗਲੇ ਨੂੰ ਕਟਿੰਗ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਦਾਂਗੇ। ਸੈਂਟਰ ਚੋਂ ਧਿਆਨ ਨਾਲ ਕਟਿੰਗ ਕਰਨੀ ਹੈ, ਕਈ ਵਾਰੀ ਆਪਣੀ ਸਿਲਾਈ ਨਾ ਕੱਟੀ ਜਾਵੇ। ਇੱਥੇ ਛੋਟੇ ਛੋਟੇ ਟੱਕ ਲਗਾ ਲੈਣੇ, ਇੱਧਰ ਵੀ। ਇੱਥੇ ਜਿਹੜਾ ਥੋੜ੍ਹਾ ਜਿਹਾ ਫਾਲਤੂ ਕੱਪੜਾ ਉਹ ਆਪਾਂ ਸ਼ੇਪ ਦੇ ਹਿਸਾਬ ਨਾਲ ਕਟਿੰਗ ਕਰ ਦਾਂਗੇ। ਆ ਨਾ ਜਿਹੜੇ ਕੱਟ ਆ ਇਹਨਾਂ ਚੋਂ ਇਸ ਤਰ੍ਹਾਂ ਕਰਕੇ ਆਪਾਂ ਨਾਲ ਤਾਂ ਆਪਣਾ ਟੱਕ ਲੱਗ ਜੂ, ਨਾਲੇ ਆ ਜਿਹੜਾ ਕੱਪੜਾ ਕਟਿੰਗ ਹੋ ਜੂਗਾ। ਇਸ ਤਰ੍ਹਾਂ ਤੁਸੀਂ ਛੋਟੇ ਛੋਟੇ ਟੱਕ ਧਿਆਨ ਨਾਲ ਲਾਉਣਾ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ, ਕੱਪੜਾ ਨਾ ਕੱਟਿਆ ਜਾਵੇ। ਇੱਥੇ ਵੀ ਝੁੰਡ 'ਚ ਵੀ ਟੱਕ ਲਾ ਲਾਂਗੇ। ਉਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੇ ਲਾ ਲੈਂਦੇ ਹਾਂ। ਇਸ ਤਰ੍ਹਾਂ ਟੱਕ ਲਾ ਲਏ, ਫਿਰ ਆ ਜਿਹੜਾ ਫਾਲਤੂ ਕੱਪੜਾ ਆਪਾਂ ਇਹ ਕਟਿੰਗ ਕਰ ਦਾਂਗੇ।
ਹੁਣ ਆਪਾਂ ਇਹਨੂੰ ਗਲੇ ਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਜਿਹੜੇ ਆ ਕਟਾਂ ਆਪਣੇ ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਨਾ ਹੱਥ ਨਾਲ ਖਿੱਚ ਕੇ ਕੱਪੜਾ ਕੱਢ ਲਓ। ਹੁਣ ਇਹਨੂੰ ਇਸ ਤਰ੍ਹਾਂ ਰੱਖ ਕੇ ਨਾ ਇੱਧਰ ਸਿਲਾਈ ਲਾਵਾਂਗੇ ਆਪਾਂ ਪਹਿਲਾਂ ਇਹਦੇ ਉੱਪਰ, ਜਿੱਥੇ ਆਪਾਂ ਪਹਿਲਾਂ ਜਿਹੜੀ ਲੈਸ ਲਾਉਣ ਵੇਲੇ ਸਿਲਾਈ ਲਾਈ ਸੀ ਨਾ, ਉਸ ਸਿਲਾਈ ਦੇ ਉੱਪਰ ਲਾ ਦਾਂਗੇ। ਚੰਗੀ ਤਰ੍ਹਾਂ ਜਿਹੜਾ ਕੱਪੜਾ ਆਪਣਾ ਕਮੀਜ਼ ਵਾਲਾ ਅੰਦਰ ਨੂੰ ਖਿੱਚ ਕੇ ਇਸ ਤਰ੍ਹਾਂ ਮੋੜ ਲਾਂਗੇ। ਆ ਜਿਹੜੇ ਇੱਥੇ ਚੁੰਡਾਂ ਚੋਂ ਨਾ ਆਪਾਂ ਕੱਪੜਾ ਜਦੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਖਿੱਚ ਲੈਣਾ ਜਦੋਂ ਸਿਲਾਈ ਲਾਉਣੀ ਹੈ, ਬਾਹਰ ਨਾ ਦਿਸੇ ਆਪਣਾ ਕਮੀਜ਼ ਵਾਲਾ ਕੱਪੜਾ ਜਿਹੜਾ। ਇੱਥੋਂ ਹੁਣ ਚੁੰਡ ਦਾ ਧਿਆਨ ਰੱਖਣਾ, ਚੁੰਡ ਹੈ ਜਿਹੜੀ ਆਪਣੀ ਆ ਕਰੀਜ ਦੇ ਉੱਪਰ ਆ ਵੀ ਕਰੀਜ ਸ਼ਾਇਦ ਕੈਮਰੇ ਦੇ ਵਿੱਚ ਨਾ ਦਿਸ ਰਹੀ ਹੋਵੇ, ਪਰ ਆਪਾਂ ਪ੍ਰੈਸ ਨਾਲ ਨਾ ਕਟਿੰਗ ਕਰਨ ਵੇਲੇ ਕਮੀਜ਼ ਦੇ ਸੈਂਟਰ 'ਚ ਕਰੀਜ ਬਣਾ ਲੈਂਦੇ ਹੁੰਦੇ ਆ। ਇਸੇ ਤਰ੍ਹਾਂ ਹੁਣ ਇੱਧਰ ਨੂੰ ਸਿਲਾਈ ਲੈ ਜਾਂਗੇ ਆਪਾਂ। ਬਹੁਤ ਹੀ ਸੋਹਣਾ ਗਲਾ ਆਪਣਾ ਬਣ ਕੇ ਤਿਆਰ ਹੋ ਜੂਗਾ। ਹੁਣ ਇੱਧਰ ਨੂੰ ਸਿਲਾਈ ਲਾ ਲਾਂਗੇ ਇਸੇ ਤਰ੍ਹਾਂ ਹੀ। ਆਹ ਦੇਖੋ, ਇਸ ਤਰ੍ਹਾਂ ਆਪਣਾ ਇੰਨਾ ਕੁ ਗਲਾ ਬਣ ਗਿਆ। ਹੁਣ ਆਪਾਂ ਇਹਨੂੰ ਸੈਂਟਰ 'ਚ ਕਵਰ ਕਰਦੇ ਹਾਂ ਇੱਥੋਂ, ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਾਂਗੇ। ਆਪਾਂ ਨਾ ਹੁਣ ਕਮੀਜ਼ ਨਾਲ ਦੇ ਕੱਪੜੇ ਦੀ ਪੱਟੀ ਲੈ ਲਈ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਇੱਥੇ ਪੇਸਟਿੰਗ ਪੇਪਰ ਲਾ ਲਈ, ਜਿੰਨਾ ਕੁ ਵਿੱਚ ਆਊ ਆਪਣਾ ਗਲੇ ਥੱਲੇ ਕੱਪੜਾ। ਹੁਣ ਆਪਾਂ ਇਹਦੇ ਵਿੱਚ ਇਹਨੂੰ ਨਾ ਇਸ ਤਰ੍ਹਾਂ ਵਿਚਾਲੇ ਰੱਖ ਲੈਣਾ।
ਆਪਦੇ ਹਿਸਾਬ ਨਾਲ ਤੁਸੀਂ ਪਿੰਨ ਵੀ ਲਾ ਸਕਦੇ ਹੋ ਤੇ ਵੈਸੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਨਾ ਰੱਖ ਲਿਆ, ਜਿੰਨੀ ਕੁ ਸਪੇਸ ਹੈਗੀ ਹੈ ਉਸ ਹਿਸਾਬ ਨਾਲ ਹੀ ਰੱਖਣਾ। ਇਹਦੇ ਉੱਪਰ ਲਾਵਾਂਗੇ ਹੁਣ ਆਪਾਂ, ਇੱਥੋਂ ਸਿਲਾਈ ਲਾਉਣ ਲੱਗਾਂਗੇ। ਇੱਥੋਂ ਚੰਗੀ ਤਰ੍ਹਾਂ ਮੋੜ ਕੇ ਸਿਲਾਈ ਲਾ ਦਾਂਗੇ। ਇਹ ਸਿਲਾਈ ਆਪਾਂ ਹੁਣ ਜਿਵੇਂ ਜਿਵੇਂ ਆਪਣੇ ਕੱਟ ਬਣੇ ਆ ਉਸ ਹਿਸਾਬ ਨਾਲ ਲਾਵਾਂਗੇ। ਇਸ ਤਰ੍ਹਾਂ ਨਾ ਜਿਵੇਂ ਜਿਵੇਂ ਕੱਟ ਆ ਉਸ ਹਿਸਾਬ ਨਾਲ ਆਪਾਂ ਸਿਲਾਈ ਲਾਵਾਂਗੇ। ਹੁਣ ਇਸੇ ਤਰ੍ਹਾਂ ਹੀ ਇੱਧਰ ਵੱਲ ਨੂੰ, ਉੱਪਰ ਵੱਲ ਨੂੰ ਸਿਲਾਈ ਲਾ ਲਾਂਗੇ। ਜਿਹੜਾ ਹੇਠਾਂ ਵਾਲਾ ਕੱਪੜਾ ਉਹਨੂੰ ਨਾ ਆਪਾਂ ਇਕੱਠਾ ਨਹੀਂ ਹੋਣ ਦੇਣਾ ਥੱਲੇ। ਇਹਦੇ ਵਿੱਚ ਮਰਜ਼ੀ ਆਪਣੀ, ਆਪਾਂ ਬਟਨ ਵੀ ਲਾ ਸਕਦੇ ਹਾਂ, ਪਰ ਇਹ ਮੇਰਾ ਆਪਣਾ ਹੀ ਸੂਟ ਆ, ਮੈਂ ਇਹਨੂੰ ਇਸੇ ਤਰ੍ਹਾਂ ਹੀ ਰੱਖੂੰਗੀ, ਨਹੀਂ ਬਟਨ ਲਾਉਂਦੀ। ਬਾਕੀ ਮੂਡ ਤੇ ਡਿਪੈਂਡ ਆ, ਜੇ ਮੂਡ ਬਣ ਗਿਆ ਬਟਨ ਲਾ ਵੀ ਸਕਦੇ ਹਾਂ। ਜੇ ਤੁਸੀਂ ਕੋਈ ਵੀ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਜ਼ਰੂਰ ਦੱਸਾਂਗੇ। ਇੱਥੋਂ ਫਿਰ ਮੋੜ ਕੇ ਆਪਾਂ ਦੋ ਤਿੰਨ ਸਲਾਈਆਂ ਲਾ ਦਾਂਗੇ। ਕਈ ਵਾਰੀ ਪਾਉਣ ਲੱਗੇ ਨਾ ਕਾਟਨ ਦਾ ਸੂਟ ਹੈ ਤੇ ਗਲਾ ਫਟ ਜਾਂਦਾ। ਇਹ ਸਿਲਾਈ ਇੱਧਰ ਆਪਾਂ ਉੱਪਰ ਵੱਲ ਤੱਕ ਲੈ ਜਾਵਾਂਗੇ। ਹੁਣ ਆਪਾਂ ਇੱਧਰ ਵੀ, ਇੱਥੇ ਵੀ ਰਹਿ ਗਈ ਸੀ ਸਿਲਾਈ, ਲਾ ਦਿੰਦੇ ਹਾਂ। ਮੁੜ ਕੇ ਸਿਲਾਈ ਲਾ ਦਾਂਗੇ। ਇਸ ਧਾਗੇ ਵਗੈਰਾ ਚੰਗੀ ਤਰ੍ਹਾਂ ਕਟਿੰਗ ਕਰ ਦਾਂਗੇ। ਆ ਦੇਖੋ ਜੀ, ਆਪਣਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਸਿੰਪਲ ਤੇ ਸੋਬਰ ਜਿਹਾ ਗਲਾ ਬਣ ਕੇ ਤਿਆਰ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰਾ ਗਲੇ ਦਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣਾ ਦੂਸਰਾ ਚੈਨਲ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਉਹ ਤੇ ਆਪਾਂ ਕੁਕਿੰਗ ਦੇ ਵੀਡੀਓ ਪਾਉਣੇ ਆ। ਠੀਕ ਹੈ ਜੀ, ਇੱਥੇ ਤੁਸੀਂ ਹੁਣ ਮਰਜ਼ੀ ਹੈ ਬਟਨ ਵੀ ਲਾ ਸਕਦੇ ਹੋ, ਪਰ ਆਪਾਂ ਕੁਛ ਵੀ ਨਹੀਂ ਲਾਉਂਦੇ। ਠੀਕ ਹੈ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।